ਇਹ ਤਾਜ਼ੀ ਰਹਿੰਦੀ ਹੁੰਦੀ ਆ।
ਅੱਛਾ,
ਜੇ ਦਿਨ ਚ ਤੋੜ ਲਵੇ, ਕਮਲਾ ਜਾਣੀ ਆ।
ਕਹਿੰਦੇ ਭਾਈ ਸਬਜ਼ੀ ਸ਼ਾਮ ਨੂੰ ਤੋੜਨੀ ਹੈ ਵੀ ਫਿਰ ਤਾਜ਼ੀ ਰਹਿੰਦੀ ਆ, ਜੇ ਦਿਨ 'ਚ ਤੋੜ ਲੈਂਦੇ ਆ ਫਿਰ ਕਮਾਲ ਕਮਲਾ ਜਾਂਦੀ ਆ, ਕਿਉਂਕਿ ਸਬਜ਼ੀਆਂ ਆਪਣੇ ਕੋਲ ਪਈਆਂ ਸੀ ਕੱਲ੍ਹ ਦੀਆਂ,
ਜਿੰਨੀਆਂ ਵੀ ਸਬਜ਼ੀਆਂ ਨੇ ਦੁਪਹਿਰ ਤੋਂ ਬਾਅਦ ਹੀ ਤੋੜ।
ਤੇ ਫਿਰ ਜੇ ਇਹਨੂੰ ਨਾ ਤੋੜਿਆ ਤਾਂ ਫਿਰ ਇਹਨਾਂ ਨੇ ਵੀ ਬਾਹਲੇ ਵੱਡੇ ਹੋ ਜਾਣਾ। ਲਓ ਜੀ, ਉਹ ਟੋਕਰੀ ਨਹੀਂ ਲੈ ਕੇ ਆਏ ਹੈ?
ਲੈ ਕੇ ਨਹੀਂ ਆਇਆ, ਕਿਵੇਂ ਚੱਕ ਲਾਂਗੇ।
ਭਿੰਡੀ ਭੁੰਡੀ ਹੈਗੀਆਂ, ਭਿੰਡੀਆਂ ਮੇਰੀਆਂ ਫਰਿੱਜ 'ਚ ਰੱਖੀਆਂ ਨੇ, ਉਹ ਵੀ ਬਣਾਉਣੀਆਂ ਨੇ ਆਪਾਂ ਨੇ ਅਜੇ। ਦੇਖੋ ਜੀ, ਮਾੜੇ ਜਿਹੇ ਮੀਂਹ ਨਾਲ ਹਰੇ ਭਰੇ ਹੋ ਗਏ ਸਾਰੇ ਦਰਖਤ, ਸੋਹਣੇ ਲੱਗਦੇ ਆ।
ਕਿੰਨੇ ਭਾਰੀ ਹੋ ਗਏ ਸਾਰੇ, ਥੱਲੇ ਨੂੰ ਟੁੱਟ ਗਏ।
ਤਾਂ ਹੀ ਤੇ ਕਹਿੰਦੀ ਕਿੰਨੇ ਕਿੰਨੇ ਵੱਡੇ ਆ ਭਿੰਡੀਆਂ, ਕਿੱਡੀਆਂ ਵੱਡੀਆਂ ਹੋ ਗਈਆਂ, ਦੋ ਦਿਨ ਨਹੀਂ ਦੇਖੀਆਂ ਹੈਗੀਆਂ। ਲੈ
ਆਹ ਦੇ ਬੇਲ ਕਿੱਥੇ ਚਲੇ ਗਈ ਬੇਲ?
ਆਹ ਬੇਲ ਵੀ ਕਿੱਥੇ ਚਲੇ ਗਈ? ਮੈਂ ਕਹਿੰਦੀ ਡੇਢ ਡੇਢ ਫੁੱਟ ਵੱਧ ਗਏ ਮੀਂਹ ਨਾਲ।
ਆਹ ਬੇਲ
ਖੜ ਜਾਓ ਇੱਕ ਮਿੰਟ। ਹੋ ਮਾਈ ਗੋਡ, ਕਿੰਨੇ ਸੋਹਣਾ ਸੋਹਣਾ ਹੋ ਗਿਆ।
ਇਹ
ਲੈ ਮੈਂ ਤਾਂ ਆਈ ਨਹੀਂ ਇੱਧਰ ਦੋ ਦਿਨ ਦੀ। ਲਓ ਜੀ,
ਕਿੰਨੇ
ਕਿੰਨੇ ਸੋਹਣੇ ਸੋਹਣੇ ਘਈਏ ਬਣ ਗਏ ਆ ਹਨਾ। ਦੇਖੋ ਕਿੰਨੇ ਤਾਜ਼ੇ ਤਾਜ਼ੇ ਵਧੀਆ ਲੱਗਦੇ ਆ ਤਾਜ਼ੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਤੋੜਾਂਗੇ ਤਾਜ਼ਿਆਂ ਨੂੰ। ਦੇਖੋ ਜੀ, ਕਿੰਨੇ ਕਿੰਨੇ ਕੁ ਲੱਗੇ ਹੋਏ ਨੇ, ਕਿੰਨੇ ਸੋਹਣੇ ਸੋਹਣੇ ਘਈਏ ਹਨਾ, ਤਾਜ਼ੇ ਖਾਣ ਨੂੰ ਹੈ। ਲਓ ਜੀ, ਆਪਾਂ ਕੱਟ ਲਈਏ ਹੁਣ ਇਹ ਧਨੀਆ, ਆਪਾਂ ਇਹਨਾਂ ਨੂੰ ਲੈ ਚੱਲਦੇ ਆ ਹਨਾ। ਕੱਟੋ ਇਹਨਾਂ ਨੂੰ। ਦੇਖੋ, ਲਿਆ ਮੈਨੂੰ ਫੜਾ ਦਿਓ। ਦੇਖੋ ਜੀ, ਹਾਂ ਕਿੰਨਾ ਸੋਹਣਾ। ਆ ਵੀ ਕੱਟ ਲਿਓ ਅੱਧਲਾ ਛੋਟਾ, ਮੈਂ ਕਹਿੰਦੀ ਹੈ ਨਹੀਂ ਆਪਾਂ ਦੋ ਚੱਲ ਦੋ ਕੱਲ ਨੂੰ, ਫਿਰ ਕੱਲ ਨੂੰ ਹੋ ਜਾਊਗਾ।
ਨਹੀਂ, ਉਹ ਤਾਂ ਕੱਲ੍ਹ ਦਾ ਹੀ ਹੋ ਜਾਣਾ ਬਸ ਇਹਨੂੰ।
ਇੱਕ ਕੋਫਤੇ ਕੁਫਤੇ ਬਣਾ ਲਾਂਗੇ ਨਾ।
ਦੋ ਦਿਨ
ਨੀਚੇ ਤਾਂ ਨਹੀਂ ਹੈਗੇ ਕੋਈ ਥੱਲੇ ਬੇਲ ਦੇ?
ਨਹੀਂ ਨਹੀਂ, ਉੱਪਰ ਹੀ ਨੇ।
ਹੂੰ ਪਰ ਥੱਲੇ ਮੋਰ ਖਾ ਜਾਂਦੇ ਆ ਨਾ, ਥੱਲੇ ਸਾਰੇ ਮੋਰ ਖਾ ਜਾਂਦੇ ਆ।
ਥੱਲੇ ਤਾਂ ਖਾ ਗਏ।
ਦੇਖੋ ਜੀ, ਬੇਲਾਂ ਮੀਂਹ ਨਾਲ ਡੇਢ ਡੇਢ ਦੋ ਦੋ ਫੁੱਟ ਉੱਪਰ ਚਲੇ ਗਈਆਂ ਨੇ। ਆਹ ਤੋਰੀਆਂ ਦੀ ਬੇਲ ਵੀ ਕਿੱਡੀ ਹੋ ਗਈ ਆ, ਤੋਰੀਆਂ ਆਪਾਂ ਤੋੜ ਕੇ ਲੈ ਗਏ ਸੀ। ਦੇਖੋ ਤਾਂ ਸਹੀ ਸਾਰੀਆਂ ਬੇਲਾਂ ਕਿਵੇਂ ਨੂੰ ਕਿਵੇਂ ਵੱਡੀਆਂ ਵੱਡੀਆਂ ਹੋ ਗਈਆਂ ਮੀਂਹ ਨਾਲ। ਗਰਮੀ ਕਿੰਨੀ ਹੋ ਗਈ ਹੈ ਨਾ ਮੀਂਹ ਨਾਲ ਗਰਮੀ ਹੋ। ਬੈਠੇ ਉੱਪਰ ਦੇਖ ਲਾ ਮੋਰ। ਲੈ ਫੜਿਓ ਮਾੜੇ, ਮੈਂ ਦਿਖਾਵਾਂ ਮੋਰ। ਸਾਰੇ ਜਣੇ ਪੁੱਛਦੇ ਆ ਮੋਰ ਕਿੱਥੇ ਆ। ਭਿੰਡੀਆਂ ਤੇ ਕਿੰਨੀਆਂ ਲੱਗੀਆਂ ਹੋਈਆਂ ਨੇ? ਸਵੇਰੇ ਤੋੜੋਗੇ?
ਕੰਡ ਲੜੂਗੀ ਹੁਣ ਰਾਤ ਨੂੰ।
ਚਲੋ, ਆਹ ਦੇਖੋ ਜੀ ਪੁਦੀਨਾ ਕਿੰਨਾ ਸੋਹਣਾ ਹੋਇਆ ਹੋਇਆ। ਕੋਈ ਪੂਤਨਾ ਵੀ ਕਹਿੰਦੇ ਆ ਅੰਮ੍ਰਿਤਸਰ ਵਾਲੇ ਨਾ, ਪੂਤਨਾ ਪੂਤਨਾ ਕਹਿੰਦੇ ਆ ਇਹਨੂੰ। ਅਸੀਂ ਕਹਿੰਦੇ ਆ ਪੁਦੀਨਾ ਮਾਲਵੇ ਵਾਲੇ, ਮਾਲਵੇ ਵਾਲੇ ਕਹਿੰਦੇ ਆ ਅਸੀਂ ਪੁਦੀਨਾ। ਤੇ ਇਧਰ ਅੰਮ੍ਰਿਤਸਰ ਵੱਲ ਨੂੰ ਮੈਨੂੰ ਲੱਗਦਾ ਫਿਰੋਜ਼ਪੁਰ ਵੱਲ ਨੂੰ ਸ਼ਾਇਦ ਹੈ ਨਾ, ਮੈਂ ਕਈ ਵੀਡੀਓ ਦੇਖੀਆਂ ਨੇ, ਪੂਤਨਾ ਕਹਿੰਦੇ ਹੁੰਦੇ ਆ।
ਆਹ ਦੇਖੋ ਜੀ, ਕਿੰਨੇ ਸੋਹਣੇ ਲੱਗੇ ਆਪਣੇ ਬੈਂਗਣ ਵੀ ਤੋੜਨ ਵਾਲੇ ਹੋਏ ਪਏ ਨੇ।
ਆਹ ਬੈਂਗਣੀ ਵੀ ਤੋੜਨ ਵਾਲੇ ਹੋਏ ਫੇਰ।
ਚਲੋ ਜੀ, ਕਿੱਡੇ ਕਿੱਡੇ ਸੋਹਣੇ ਸੋਹਣੇ ਬੈਂਗਣ ਲੱਗੇ ਹੋਏ ਨੇ। ਆਹ ਦੇਖੋ
ਹਾਂ, ਬੈਂਗਣੀ ਬੈਂਗਣ।
ਬੈਂਗਣੀ ਕਿੰਨੀ ਸੋਹਣੀ ਹੈ ਲੱਗੀ ਹੋਈ।
ਹਾਂ, ਛੋਟੇ ਚੂਚੇ।
ਚੁੱਚੇ ਬੈਂਗਣ ਨਿੱਕੇ ਨਿੱਕੇ, ਇਹਨਾਂ ਦੀ ਸਬਜ਼ੀ ਬਹੁਤ ਸੋਹਣੀ ਬਣਦੀ ਹੈ ਚੁੱਚਿਆਂ ਦੀ। ਦੇਖੋ ਜੀ, ਅਮਰੂਦ ਵੀ ਭਰਿਆ ਪਿਆ, ਸਾਰੇ ਫਰੂਟਾਂ ਵਾਲੇ ਬੂਟੇ, ਚੀਕੂ, ਮਸੰਮੀ, ਕੀਨੂ ਸਾਰੇ ਹੀ। ਚੱਲੀਏ ਜੀ, ਮੈਂ ਮੋਰ ਦਿਖਾਉਣਾ ਉੱਥੇ, ਦਿਖਾਉਣੇ ਅੰਦਰ ਜਾ ਕੇ। ਮੈਂ ਤਾਂ ਹੈਰਾਨ ਆ ਵੀ ਦੋ ਦਿਨਾਂ 'ਚ ਮੀਂਹ ਨਾਲ ਕਿੱਡੀ ਕਿੱਡੀ ਬੇਲਾਂ ਹੋ ਗਈਆਂ ਨੇ ਵੱਧ ਕੇ, ਹਨਾ। ਦੇਖੋ ਜੀ, ਦਿਖਾਓ ਦਿਖਾਇਓ।
ਅੰਬ ਵੀ ਹਰਾ ਹੋ ਗਿਆ ਦੇਖ ਮੀਂਹ ਮੀਂਹ ਚ।
ਆਹ ਕਿੰਨੇ ਸੋਹਣੇ ਲੱਗਦੇ ਆ ਹਨਾ, ਤਾਜ਼ੇ ਤਾਜ਼ੇ।
ਤਾਜ਼ੇ।
ਅੰਬ ਹਰਾ ਹੋ ਗਿਆ।
ਉਹ ਹਰਾ ਹੋ ਗਿਆ।
ਹਾਂ ਲੈ, ਅੰਬ ਸਾਡਾ ਉਹ ਹੋ ਗਿਆ ਸੀ, ਇਹ ਵਿਚਾਰਾ ਪਤਾ ਨਹੀਂ ਟੁੱਟ ਗਿਆ ਸੀਗਾ, ਇਹ ਦੁਬਾਰਾ ਹੋਣ ਲੱਗ ਗਿਆ। ਚਲੋ ਵਧੀਆ ਹਨਾ। ਹੋਰ ਬੂਟੇ ਲਾਵਾਂਗੇ ਲਿਆ ਕੇ, ਅਜੇ ਲਾਉਣੇ ਆ ਅਸੀਂ ਨੇ ਫਰੂਟਾਂ ਵਾਲੇ ਬੂਟੇ।
ਉਹ ਕਹਿੰਦੇ ਅਗਸਤ ਚ ਲੱਗਦੇ ਹੁੰਦੇ ਨੇ।
ਅਗਸਤ ਸਾਉਣ ਜੇ ਚ ਮੀਂਹਾਂ, ਅਗਸਤ ਦੇ ਵਿੱਚ।
ਸਾਉਣ ਚ ਨਹੀਂ, ਅਗਸਤ। ਹਾਂ,
ਆ ਮੈਨੂੰ ਫੜਾ ਦਿਓ, ਲਿਓ ਤੁਸੀਂ ਲੋਕ ਲਾ ਦਿਓ। ਆ ਦੇ ਦਿਓ।
ਹਾਂਜੀ ਹਾਂਜੀ।
ਲੋ ਜੀ, ਅੱਜ ਮੇਰੀ ਭੈਣ ਨੇ ਇੰਨਾ ਜੀ ਲਵਾਇਆ ਲਾਈਵ ਦੇ ਵਿੱਚ। ਕਹਿੰਦੀ ਭੈਣੇ, ਕਹਿੰਦੀ ਤੁਹਾਡਾ ਤਾਂ, ਕਹਿੰਦੀ ਮੇਰਾ ਜੀ, ਕਹਿੰਦੀ ਕਿੱਡਾ ਬੜਾ ਘਰ ਆ ਤੁਹਾਡਾ, ਕਿੱਡਾ ਵੱਡਾ ਵਿਹੜਾ। ਦੇਖੋ ਜੀ, ਉੱਥੇ ਆਪਾਂ ਬੈਠ ਜਾਂਦੇ ਹੁੰਨੇ ਆ ਦੋਹੇ ਜਣੇ ਕੁਰਸੀਆਂ ਡਾ ਕੇ। ਮੋਰ ਦੇਖੋ, ਉਹ ਬੈਠਾ, ਬੜਾ ਮੋਰ ਚਲੇ ਗਿਆ ਜਦੋਂ ਮੈਂ ਅੰਦਰ ਸੀ। ਉਹ ਬੈਠਾ ਲੰਬੀ ਪੂੰਛ ਵਾਲਾ ਚਲੇ ਗਿਆ ਮੋਰ।
ਹੋਰ ਆਇਆ ਨਹੀਂ ਹੈਗਾ।
ਹੂੰ ਚਲੋ ਜੀ, ਹੈ
ਪਿਆਜ਼ ਲਿਆਂਦਾ, ਖੋਲ ਕੇ ਰੱਖਦਾ ਪਿਆਜ਼ ਗੱਟੂ।
ਹਾਂ, ਪਿਆਜ਼ ਲਿਆਂਦਾ ਆਪਾਂ ਨੇ ਗੱਟੂ ਪਿਆਜ਼ ਦਾ, ਕਿਉਂਕਿ ਪਿਆਜ਼ ਆਪਣੇ ਆਪਣੇ ਘਰ ਦਾ ਪਿਆਜ਼ ਆਪਣਾ ਸਾਰਾ ਖਤਮ ਹੋ ਗਿਆ, ਇਸ ਕਰਕੇ ਆਪਾਂ ਨੇ ਆਹ ਲਿਆਂਦਾ ਪਿਆਜ਼ ਤੇ ਇਹਨੂੰ ਸਾਫ਼ ਕਰਨਾ।
ਇਹਨੂੰ ਸਾਫ਼ ਕਰਨਾ।
ਤੇ ਆਪਾਂ ਦੇਖਦੇ ਹਾਂ ਸਵੇਰੇ ਸਾਫ਼ ਕਰ ਲਾਂਗੇ, ਹੈ ਨਾ, ਮਾੜੀ ਜਿਹੀ ਹਵਾ ਲੱਗ ਜੂਗੀ ਨਾਲੇ ਹੁਣ ਇਹਨੂੰ। ਹਾਂਜੀ, ਆਪਾਂ ਨੇ ਇਹ ਲਿਆਂਦੇ ਆ ਪਿਆਜ਼, ਤੇ ਉਹ ਆਪਣੇ ਜਿਹੜੇ ਘਰ ਦੇ ਪਿਆਜ਼ ਸੀ ਉਹ ਸਾਰੇ ਖਤਮ ਹੋ ਗਏ, ਇਸ ਕਰਕੇ ਹੁਣ ਆਪਾਂ ਇਹਦੀ ਕੱਲ੍ਹ ਨੂੰ ਸਫਾਈ ਕਰਦੇ ਹਾਂ। ਲਓ ਜੀ, ਫੇਰ ਚੜ੍ਹ ਗਈਆਂ ਭਿੰਡੀਆਂ ਅੱਜ, ਕਿਉਂਕਿ ਸਵੇਰੇ ਸਵੇਰੇ ਸੁੱਕੀ ਸਬਜ਼ੀ ਖਾਣ ਨੂੰ ਦਿਲ ਕਰਦਾ ਹੁੰਦਾ, ਪਰੌਂਠੇ ਪਰੌਂਠੇ ਦਹੀਂ ਨਾਲ, ਇਸ ਕਰਕੇ ਫਿਰ ਆਪਾਂ ਸੁੱਕੀ ਸਬਜ਼ੀ ਕੋਈ ਨਾ ਕੋਈ ਬਣਾ ਹੀ ਲੈਂਦੇ ਹਾਂ।
ਲਓ ਜੀ, ਆਪਣੀਆਂ ਭਿੰਡੀਆਂ ਬਣ ਕੇ ਤਿਆਰ ਨੇ। ਇੱਧਰ ਆਪਾਂ ਮਟਰ ਪਨੀਰ ਸੀ ਆਪਣੇ, ਉਹ ਆਪਾਂ ਗਰਮ ਕਰ ਰਹੇ ਹਾਂ ਤੇ ਮਟਰ ਪਨੀਰ ਨਾਲ ਰੋਟੀ ਖਾਵਾਂਗੇ। ਚਲ ਥੋੜ੍ਹੀਆਂ ਜਿਹੀਆਂ ਭਿੰਡੀਆਂ ਵੀ ਲੈ ਲਾਂਗੇ, ਨਹੀਂ ਤਾਂ ਮਾਰਨਿੰਗ ਟਾਈਮ ਖਾਵਾਂਗੇ ਇਹਦੇ ਨਾਲ। ਤੇ ਆਹ ਪਨੀਰ ਹੈ ਜੀ ਆਪਣਾ, ਇਹ ਆਪਾਂ ਕੱਲ੍ਹ ਬਣਾਇਆ ਸੀ। ਦੇਖੋ ਜੀ, ਪਨੀਰ ਤੇ ਭਿੰਡੀਆਂ ਬਣ ਕੇ ਰੈਡੀ ਨੇ। ਚਲੋ ਜੀ, ਖਾਂਦੇ ਆ ਜੀ ਹੁਣ ਰੋਟੀ ਆਰਾਮ ਨਾਲ ਬੈਠ ਕੇ। ਆ ਜਾਓ ਜੀ ਸਾਰੇ ਜਣੇ, ਤੁਸੀਂ ਵੀ ਖਾ ਲਓ। ਲਓ ਜੀ, ਗਰਮੀ ਬਹੁਤ ਜ਼ਿਆਦਾ ਤੇ ਆਪਾਂ ਇੱਥੇ ਹੀ ਵੀਡੀਓ ਦਾ ਕਰਦੇ ਹਾਂ ਜੀ ਐਂਡ। ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤੀ ਹੋਈ ਚੈਨਲ ਨੂੰ, Jind baath geet Baath ਤੇ ਚੈਨਲ ਦਾ ਸਾਡੇ ਦਾ ਨਾਂ ਹੈ ਜੀ। ਤੁਸੀਂ ਸਾਰੇ ਜਣੇ ਸਾਨੂੰ ਕਮੈਂਟ ਕਰ ਦਿਓ, ਅਸੀਂ ਰਿਟਰਨ ਦੇ ਦਾਂਗੇ ਤੁਹਾਨੂੰ। Thank you ਜੀ ਤੁਹਾਡਾ ਬਹੁਤ ਬਹੁਤ, ਸਾਡੀ ਲਾਈਵ ਆਪਣੇ ਸਾਡੇ ਚੈਨਲ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ।